ਪਿੰਡ ਪੈਂਸਰਾਂ ਦੇ ਦੋ ਅੰਗਹੀਣ ਲੋੜਵੰਦ ਵਿਅਕਤੀਆਂ ਨੂੰ ਹੈਪੀ ਸਾਧੋਵਾਲ ਦੇ ਉੱਦਮ ਸਦਕਾ ਬੀਬੀ ਸੱਤਿਆ ਦੇਵੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਟਰਾਈਸਾਈਕਲ ਦਿੱਤੇ ਗਏ। ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਗੜ੍ਹਸ਼ੰਕਰ ਵੱਲੋਂ ਗੜ੍ਹਸ਼ੰਕਰ ਵਿਖੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਮਾਰਕ ਵਿਖੇ ਸਮਾਜ ਸੇਵੀ ਬੀਬੀ ਸੱਤਿਆ ਦੇਵੀ ਦਾ ਜਿਹੜਾ ਹੈ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਵਿਸ਼ੇਸ਼ ਪ੍ਰੋਗਰਾਮ ਦੌਰਾਨ ਪਿੰਡ ਪੈਂਸਰਾ ਦੇ ਦੋ ਅੰਗਹੀਣ ਲੋੜਵੰਦ ਵਿਅਕਤੀਆਂ ਨੂੰ ਹੈਪੀ ਸਾਧੋਵਾਲ ਤੇ ਉਹਨਾਂ ਦੀ ਸਮੁੱਚੀ ਟੀਮ ਦੇ ਉੱਦਮ ਸਦਕਾ ਬੀਬੀ ਸੱਤਿਆ ਦੇਵੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਟਰਾਈਸਾਈਕਲ ਭੇਂਟ ਕੀਤੇ ਗਏ। ਇਸ ਮੌਕੇ ਤੇ ਟਰੱਸਟ ਦੇ ਪ੍ਰਧਾਨ ਦਰਸ਼ਨ ਸਿੰਘ ਮੱਟੂ ਅਤੇ ਚੇਅਰਪਰਸਨ ਬੀਬੀ ਸੁਭਾਸ਼ ਮੱਟੂ ਨੇ ਦੱਸਿਆ ਕਿ ਯੂਕੇ ਵਿੱਚ British empire officer doctor Amarjit Raju ਵੱਲੋਂ ਸਮਾਜ ਭਲਾਈ ਦੇ ਅਨੇਕਾਂ ਕੰਮ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਡਾਕਟਰ ਅਮਰਜੀਤ ਰਾਜੂ ਵੱਲੋਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਗੜ੍ਹਸ਼ੰਕਰ ਦੇ ਸਹਿਯੋਗ ਨਾਲ ਇਲਾਕੇ ਵਿੱਚ ਜ਼ਰੂਰਤਮੰਦ ਅੰਗਹੀਣਾਂ ਨੂੰ ਸੈਂਕੜੇ ਟਰਾਈਸਾਈਕਲ ਅਤੇ ਵੀਲਚੇਅਰ ਭੇਟ ਕੀਤੀਆਂ ਜਾ ਚੁੱਕੀਆਂ ਹਨ ਅਤੇ ਅੱਜ ਉਹਨਾਂ ਦੇ ਮਾਤਾ ਬੀਬੀ ਸੱਤਿਆ ਦੇਵੀ ਦਾ ਇੱਥੇ ਪਹੁੰਚਣ ਤੇ ਸੰਸਥਾ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਦੇ ਉੱਪਰ ਦਰਸ਼ਨ ਸਿੰਘ ਮੱਟੂ, ਸੁਭਾਸ਼ ਮੱਟੂ, ਰੌਕੀ ਮੌਲਾ, ਸਤੀਸ਼ ਕੁਮਾਰ ਸੋਨੀ, ਹੈਪੀ ਸਾਧੋਵਾਲ, ਰਣਜੀਤ ਸਿੰਘ ਬੰਗਾ, ਪ੍ਰਿੰਸੀਪਲ ਬਿੱਕਰ ਸਿੰਘ, ਹਰਦੇਵ ਰਾਏ, ਡਾਕਟਰ ਵਿੰਜ, ਡਾਕਟਰ ਲਖਵਿੰਦਰ ਲੱਕੀ, ਹਰੀ ਲਾਲ ਨਫਰੀ, ਹਰਪ੍ਰੀਤ ਸਿੰਘ ਬੈਂਸ, ਗੁਰਪ੍ਰੀਤ ਸਿੰਘ, ਗਿਆਨ ਚੰਦ ਅਤੇ ਹਰਨੇਕ ਵੰਗਾ ਆਦਿ ਵੱਡੀ ਗਿਣਤੀ 'ਚ ਜਿਹੜੇ ਆ ਮੈਂਬਰ ਹਾਜ਼ਰ ਸਨ।
ਤੁਸੀਂ ਅੱਜ ਇਸ ਮੌਕੇ ਤੇ?
ਅੱਜ ਅਸੀਂ ਸ਼ਹੀਦ ਭਗਤ ਸਿੰਘ ਸਮਾਰਕ ਤੇ ਇਕੱਤਰ ਹੋਏ ਆ। ਬੜੇ ਮਾਣ ਵਾਲੀ ਗੱਲ ਆ, ਸਾਡੇ ਪਿੰਡ ਕੋਲ ਆ ਸਾਧੋਵਾਲ, ਜਿਸ ਪਿੰਡ ਦੇ ਜੰਮਪਲ ਅਮਰਜੀਤ ਸਿੰਘ ਰਾਜੂ, ਉਹਨਾਂ ਦੀ ਮਾਤਾ ਜੀ ਬੀਬੀ ਸੱਤਿਆ ਦੇਵੀ ਇੱਥੇ ਹਾਜ਼ਰ ਆ। ਉਹ BOI ਜਿਹੜਾ ਬ੍ਰਿਟਿਸ਼ ਐਮਪਾਇਰ ਆਫੀਸਰ BIO, ਉਹ ਬਹੁਤ ਵੱਡੇ ਅਫਸਰ ਨੇ, ਗ੍ਰੇਟ ਬ੍ਰਿਟੇਨ 'ਚ ਪ੍ਰਧਾਨ ਮੰਤਰੀ ਦੇ ਸਟਾਫ 'ਚੋਂ ਆ। ਉਹ ਆਪਣੇ ਬਲੱਡ ਮਨੀ ਨਾਲ ਐਸ ਵਿਕਲਾਂਗ ਲੋਕਾਂ ਨੂੰ ਟਰਾਈਸਾਈਕਲ ਤੇ ਵੀਲਚੇਅਰਾਂ ਦੇਣ ਦਾ ਉਹ ਉਪਰਾਲਾ ਕਰਦੇ ਆ। ਉਹਨਾਂ ਦੇ ਕਜ਼ਨ ਬ੍ਰਦਰ ਹੈਪੀ ਸਾਧੋਵਾਲ, ਸਾਧੋਵਾਲ ਦੇ ਸਰਪੰਚ ਹਰਪ੍ਰੀਤ ਬੈਂਸ ਜੀ, ਸਾਡੇ ਮੋਟੀਵੇਟਰ ਰੌਕੀ ਮੋਲਾ, ਸੁਭਾਸ਼ ਮੱਟੂ, ਬਿੱਕਰ ਸਿੰਘ ਪ੍ਰਿੰਸੀਪਲ, ਹਰਦੇਵ ਕੁਮਾਰ, ਰਣਜੀਤ ਸਿੰਘ ਬੰਗਾ, ਬਿੱਟੂ ਵਿਜ, ਤਹਿਸੀਲਦਾਰ ਸਾਹਿਬ ਤੇ ਨਾਲ ਲੱਕੀ ਡਾਕਟਰ, ਹੋਰ ਬਹੁਤ ਸਾਰੇ ਲੋਕ ਸਾਡੇ ਵਿੱਚ ਹਾਜ਼ਰ ਆ। ਮੈਂ ਇਕੱਲੇ ਇਕੱਲੇ ਦਾ ਨਾਂ ਨਾ ਲਵਾਂ। ਮੈਂ ਸਮਝਦਾ ਬਹੁਤ ਸਾਰੇ ਲੋਕ ਹੋਇਆ ਕਰਦੇ ਆ ਜਿਹੜੇ ਪੈਸੇ ਐਂ ਹੀ ਗਵਾ ਦਿੰਦੇ ਆ, ਪਰ ਇੱਕ ਇੱਕ ਬਲੱਡ ਮਨੀ ਦਾ ਪੈਸਾ ਵਿਕਲਾਂਗ ਲੋਕਾਂ ਦੀ ਮਦਦ ਲਈ ਉਹ ਦੇ ਰਹੇ ਆ। ਅਸੀਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਰਜਿਸਟਰਡ ਸੁਸਾਇਟੀ ਵੱਲੋਂ।
ਜਿਹੜਾ ਇਹ ਪ੍ਰੋਗਰਾਮ ਸ਼ਹੀਦ ਭਗਤ ਸਿੰਘ ਦੀ ਸਮਾਰਕ ਤੇ ਰੱਖਿਆ ਗਿਆ, ਇਸ ਪ੍ਰੋਗਰਾਮ ਦੇ ਵਿੱਚ ਡਾਕਟਰ ਅਮਰਜੀਤ ਰਾਜੂ ਜੋ ਯੂਕੇ ਵਿੱਚ ਰਹਿੰਦੇ ਆ, ਉਹਨਾਂ ਦੇ ਮਾਤਾ ਅੱਜ ਆਏ ਆ ਇੱਥੇ। ਇਹਨਾਂ ਦੀ ਹਾਜ਼ਰੀ ਵਿੱਚ ਜੋ ਇੰਗਲੈਂਡ ਬੈਠ ਕੇ ਕੰਮ ਕਰਦੇ ਆ, ਉਹ ਜੋ ਪੰਜਾਬ ਨੂੰ ਜਾਂ ਆਪਣੇ ਪਿੰਡ ਨੂੰ ਸਹਾਇਤਾ ਦਿੰਦੇ ਆ, ਅੱਜ ਪੈਂਤੜੇ ਦੇ ਦੋ ਵਿਕਲਾਂਗ ਜਿਹੜੇ ਆ ਵਿਅਕਤੀ, ਉਹਨਾਂ ਨੂੰ ਟਰਾਈਸਾਈਕਲ ਦਿੱਤੇ ਗਏ। ਤੇ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਮਾਤਾ ਸੱਤਿਆ ਦੇਵੀ ਦਾ ਜਿਹੜਾ ਸਨਮਾਨ ਹੈ, ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਵੱਲੋਂ ਕੀਤਾ ਜਾਣਾ। ਮੈਂ ਸਾਰੇ ਇਲਾਕੇ ਦਾ ਜਿਹੜੇ ਇੱਥੇ ਆਏ ਆ, ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਡਾਕਟਰ ਅਮਰਜੀਤ ਸਿੰਘ ਰਾਜੂ ਅਤੇ ਰਾਜੂ ਪਰਿਵਾਰ, ਜਿਹਦੇ ਵਿੱਚ ਸਾਡੇ ਹੈਪੀ ਸਾਧੋਵਾਲ ਤੋਂ, ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਅਸੀਂ ਜਿੰਨੇ ਵਿਕਲਾਂਗ ਹੈ, ਇਹਨਾਂ ਦੀ ਮਾਲੀ ਮਦਦ ਤੇ ਇਹਨਾਂ ਦੀ ਟੋਟਲ ਮਦਦ ਕਰਾਂਗੇ, ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਵਿਦੇਸ਼ ਵਿੱਚ ਬੈਠੇ ਜਿੰਨੇ ਵੀ ਆਪਣੇ ਸਾਥੀ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਅੱਜ ਦੇ ਇਸ ਮੌਕੇ ਤੇ ਸਾਰੇ ਆਪਣੇ ਇਲਾਕੇ ਦੇ ਜਿਹੜੇ ਆ ਪ੍ਰਸਿੱਧ ਬੰਦੇ ਜਿੰਨੇ ਇੱਥੇ ਆਏ ਇਸ ਕੰਮ ਦੇ ਲਈ, ਸਾਡੀ ਭਾਬੀ ਸਾਡੇ ਦਾ ਪਿੰਡ ਤੋਂ ਪ੍ਰਕਾਸ਼ ਰਾਮ, ਉਹਨਾਂ ਦੇ ਮਿਸਿਜ਼ ਹੈਗੇ ਆ ਬੀਬੀ ਸੱਤਿਆ ਦੇਵੀ, ਇਹ ਇੰਗਲੈਂਡ ਤੋਂ ਆਏ ਆ। ਜਿਸ ਤਰੀਕੇ ਨਾਲ ਇਹਨਾਂ ਦਾ ਬੇਟਾ ਅਮਰਜੀਤ, ਜਿਹਨੇ ਇੰਗਲੈਂਡ ਦੇ ਵਿੱਚ, ਜਿੱਦਾਂ ਮੱਟੂ ਸਾਹਿਬ ਨੇ ਤੁਹਾਨੂੰ ਸਾਰਾ ਦੱਸਿਆ ਵਿਸਤਾਰ ਦੇ ਵਿੱਚ, ਉਹ ਇਸ ਤਰੀਕੇ ਦੇ ਨਾਲ ਲੋੜਵੰਦਾਂ ਦੀ ਜਿਹੜੀ ਸਹਾਇਤਾ ਕਰਦੇ ਆ। ਜਿਹੜੇ ਮਜਬੂਰ ਲੋਕ ਹੈ, ਕੋਈ ਐਕਸੀਡੈਂਟ ਹੋਇਆ, ਲੱਤ ਹੈ ਨਹੀਂ, ਕੋਈ ਬਾਂਹ ਹੈ ਨਹੀਂ, ਉਹਨਾਂ ਲਈ ਜਿਹੜੀਆਂ ਵੀਲ ਚੇਅਰ ਹੈਗੀਆਂ ਜਾਂ ਸਾਈਕਲ ਹੈਗੇ ਆ, ਇਹ ਹਰੇਕ ਵਾਰ ਦਿੰਦੇ ਆ। ਅੱਜ ਤੱਕ ਮੇਰੇ ਖਿਆਲ 100-150 ਤੋਂ ਉੱਪਰ ਜ਼ਿਆਦਾ ਜਿਹੜੀਆਂ ਇਹ ਦੇ ਚੁੱਕੇ ਆ। ਔਰ ਸਾਡੇ ਪਿੰਡ ਦਾ ਇਹ ਮਾਣ ਆ, ਕਿਉਂਕਿ ਪ੍ਰਕਾਸ਼ ਰਾਮ ਉਹਨਾਂ ਨੇ ਇਸ ਪਿੰਡ ਦੇ ਵਿੱਚੋਂ ਜੰਮਪਲ ਹੋ ਕੇ ਮੁੜ ਕੇ ਇੰਗਲੈਂਡ ਜਾ ਕੇ ਉੱਥੇ ਆਪਣਾ ਸਾਰਾ ਕੁਛ ਕੀਤਾ। ਸੋ ਮੈਂ ਸਾਰੇ ਜਿੰਨੇ ਵੀ ਇਹ ਸੱਜਣ ਮਿੱਤਰ ਆਏ ਆ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਮੌਕੇ ਤੇ, ਔਰ ਇਹਨਾਂ ਵਿਚਾਰੇ ਲੋੜਵੰਦਾਂ ਲਈ ਜਿੰਨੀ ਇਹ ਮਦਦ ਇੰਗਲੈਂਡ ਤੋਂ ਬੈਠ ਕੇ ਕਰਦੇ ਆ। ਸੋ ਅਸੀਂ ਕਹਿੰਦੇ ਹਾਂ ਵੀ ਅੱਗੇ ਵਾਸਤੇ ਵੱਧ ਤੋਂ ਵੱਧ ਇਹ ਸਾਡੀ ਸੇਵਾ ਕਰਨ ਔਰ ਆਮ ਤੌਰ ਤੇ ਲੋਕਾਂ ਦੇ ਵਿੱਚ ਇਹ ਚੀਜ਼ ਦਾ ਮੈਸੇਜ ਜਾਵੇ ਕਿ ਕੋਈ ਨਾ ਕੋਈ ਇਹਨਾਂ ਦੀ ਬਾਂਹ ਫੜਨ ਵਾਲਾ ਅੱਜ ਵੀ ਦੁਨੀਆ 'ਚ ਹੈਗਾ। ਨਹੀਂ ਤਾਂ ਸਰਕਾਰਾਂ ਵੀ ਬੜੀਆਂ ਕਰਦੀਆਂ, ਕੁਛ ਨਹੀਂ ਲੋਕਾਂ ਦੇ ਪੱਲੇ ਪੈਂਦਾ। ਇਹ ਚੀਜ਼ ਤੁਹਾਡੇ ਨੇੜੇ ਆ, ਇਹਨਾਂ ਨੂੰ ਜਦ ਵੀ ਆਪਾਂ ਖੇਚਲ ਦਿੰਦੇ ਆ, ਕਿਤੇ ਇਹਨਾਂ ਨੂੰ ਕਹਿੰਦੇ ਆ ਕਿ ਸਾਨੂੰ ਇਹ ਚੀਜ਼ ਦੀ ਲੋੜ ਆ, ਤਾਂ ਫਿਰ ਇਹ ਨੋਟ ਕਰਕੇ ਹੈਪੀ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਇੱਥੇ ਪਿੰਡ ਰਹਿੰਦਾ ਸਾਡੇ ਕੋਲ, ਮੈਂਬਰ ਪੰਚਾਇਤ ਵੀ ਆ ਮੇਰੇ ਨਾਲ ਇਹ ਪਿੰਡ ਦੇ। ਸੋ ਅਸੀਂ ਇਸ ਤਰੀਕੇ ਦੇ ਨਾਲ ਇਹ ਸਾਰੇ ਸੇਵਾ ਦਾ ਕੰਮ ਕਿੰਨੇ ਕਰਦੇ ਆ। ਜਿਹੜੀ ਇਹ ਚੈਰਿਟੀ ਬਣਾਈ ਆ, ਇਹਨੂੰ ਮੈਂ ਇਸ ਚੀਜ਼ ਤੇ ਵਧਾਈ ਦਿੰਦਾ, ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ।